ਬਾਈ, ਜਿਹਨੇ ਆਪਦੇ ਘਰਾਂ ਦੇ ਵਿੱਚ ਮੁਰਗੀਆਂ ਰੱਖਣੀਆਂ ਨੇ ਤਾਂ ਤਾਂ ਆਹ ਰੁੱਤ ਜਮਾਂ ਸਹੀ ਆ। ਸੱਤਵਾਂ ਮਹੀਨਾ ਆ ਗਿਆ ਤੇ ਇਹ ਰੁੱਤ ਦੇ ਵਿੱਚ ਜੇ ਮੁਰਗੀਆਂ ਤੁਸੀਂ ਘਰ ਦੇ ਵਿੱਚ ਰੱਖੋਗੇ ਤਾਂ ਕਾਮਯਾਬ ਹੋਵੋਗੇ। ਠੰਡ ਦੇ ਵਿੱਚ ਰੱਖੀਆਂ ਮੁਰਗੀਆਂ ਵਾਲਾ ਜਿਹੜਾ ਫਾਰਮ ਆ, ਉਹ ਕਾਮਯਾਬ ਨਹੀਂ ਹੁੰਦਾ। ਬਾਕੀ ਆ ਬਾਈ ਖੜਾ, ਇਹਦਾ ਤਜਰਬਾ ਬਹੁਤ ਆ, ਕਈ ਸਾਲਾਂ ਤੋਂ ਇਹੀ ਕੰਮ ਕਰਦਾ ਤੇ ਫਾਰਮ ਵੀ ਬਾਈ ਦੇ ਅਲੱਗ-ਅਲੱਗ ਥਾਵਾਂ ਤੇ ਹੈਗੇ ਨੇ। ਤੇ ਅੱਜ ਪਿੰਡ ਸਪਾਲ ਕਲਾਂ ਦੇ ਵਿੱਚ ਖੜੇ ਆ ਤੇ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਆਹ ਰੁੱਤ ਜਮਾਂ ਸਹੀ ਆ ਬਾਈ?
ਬਿਲਕੁਲ ਜਮਾਂ ਸਹੀ ਹੈ ਜੀ। ਕਈ ਬੰਦੇ ਗਿਆਰ੍ਹਵੇਂ ਮਹੀਨੇ ਲਈ ਜਾਂਦੇ ਆ ਜੀ, ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਲੈਣ ਦਾ ਕੋਈ ਪਤਾ ਨਹੀਂ ਜੀ।
ਹੂੰ
ਆ ਸੱਤਵੇਂ ਮਹੀਨੇ ਰੱਖਿਆ ਕਰੋ ਜੀ, ਅੱਠਵੇਂ ਨੌਵੇਂ ਮਹੀਨੇ ਪੂਰੀ ਵਧੀਆ ਤੁਹਾਡੇ ਦੇਸੀ ਖੁਰਾਕ ਤੇ ਜੀ ਆਂਡੇ ਦੇਣ ਲੱਗ ਜਾ ਕਰਨਗਾ।
ਨਾਲੇ ਠੰਡ ਦੇ ਵਿੱਚ ਆਂਡੇ ਆ ਜਾਣਗੇ ਆਪਣੇ ਲਵੇ, ਹਨਾ?
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਕਿਸੇ ਨੇ ਵੀਹ ਮੁਰਗੀਆਂ ਰੱਖ ਕੇ, ਪੰਜਾਹ ਮੁਰਗੀਆਂ ਰੱਖ ਕੇ ਕੋਈ ਬਿਜ਼ਨਸ ਸਟਾਰਟ ਕਰਨਾ ਹੀ ਕਰ ਸਕਦਾ।
ਠੀਕ ਹੈ। ਤੇ ਬਾਈ ਹੁਣ ਕ- ਕਿਹੜੀ ਏਜ ਦੀ ਮੁਰਗੀ ਰੱਖਣੀ ਚਾਹੀਦੀ ਆ?
ਇਹ ਨੱਬੇ ਨੱਬੇ ਦਿਨ ਦੀ ਮੁਰਗੀ ਹੈ ਜੀ ਇਸ ਟਾਈਮ।
ਆ ਨੱਬੇ ਦਿਨਾਂ ਦੀ ਆ?
ਹਾਂਜੀ ਹਾਂ,
ਵੀ ਨੱਬੇ ਕੁ ਦਿਨਾਂ ਦੀ ਮੁਰਗੀ ਖਰੀਦਣੀ ਚਾਹੀਦੀ ਆ ਆਹ ਰੁੱਤ 'ਚ, ਹੈਂ?
ਬਿਲਕੁਲ ਜੀ, ਨੱਬੇ ਤੋਂ ਸੌ ਦਿਨ ਦੀ। ਹਰ ਇੱਕ ਬੰਦੇ ਦਾ ਆਪਣਾ ਆਪਣਾ ਹਿਸਾਬ ਕਿਤਾਬ ਆ ਜੀ। ਪਰ ਚੂਚਾ ਹੈਗਾ ਪੰਦਰਾਂ ਵੀਹ ਹਜ਼ਾਰ ਰੁਪਇਆ ਜੀ, ਜਿਹੜਾ ਮਰਜ਼ੀ ਲੈ ਜਾਓ।
ਚੂਚਾ ਵੀ ਲੈ ਸਕਦਾ ਨਾ ਬਾਈ? ਜਿਹੜਾ ਮੈਂ ਕਿਹੜੀ ਕਿਹੜੀ ਬਰੀਡ ਹੁੰਦੀ ਆ ਬਾਈ ਆਪਣੇ ਲਵੇ?
ਸਾਡੇ ਕੋਲ ਡੀਪੀ ਤੇ ਜੀ ਬਸ ਆਹ ਸੋਨਾਲੀ ਜ਼ਿਆਦਾ ਕੰਮ ਕਰਦੇ ਹਾਂ ਇਸ ਤਾਂ।
ਠੀਕ ਆ, ਤੇ ਭੇਜ ਕਿਤੇ ਵੀ ਸਕਦੇ ਹੋ?
ਹਾਂਜੀ ਹਾਂ, ਜਿੱਥੇ ਕੋਈ ਫੋਨ ਕਰਦੇ।
ਲਓ ਬਾਈ, ਮੰਗਾ ਸਕਦੇ ਹੋ ਬਾਈ ਤੋਂ, ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆਗਾ। ਤੇ ਅ, ਇੱਕ ਵਾਰੀ ਲੋਕੇਸ਼ਨ ਦੱਸੀ ਜੇ ਕਿਸੇ ਨੇ ਉਰੇ ਆਉਣਾ ਹੋਵੇ ਬਾਈ।
ਇਹ ਸਪਾਲ ਕਲਾਂ ਪਿੰਡ ਆ ਜੀ, ਠੀਕ ਆ ਜੀ।
ਹੂੰ
ਧਨੌਲੇ ਤੋਂ ਹੈਗਾ ਬਾਰਾਂ ਕਿਲੋਮੀਟਰ ਜੀ, ਭਿੱਖੀ ਤੋਂ ਪੰਦਰਾਂ ਕਿਲੋਮੀਟਰ ਆ ਜੀ।
ਠੀਕ ਆ ਜੀ।